ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੇ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਆਪਣਾ ਕੋਈ ਵੀ ਡਿਜ਼ਾਈਨ ਰੈਡੀ ਕਰਵਾਉਣਾਗਾ ਤਾਂ ਆਪਣੀ ਕੋਈ ਵੀਡੀਓ ਪਿਕ ਵਗੈਰਾ ਸੈਂਡ ਕਰ ਸਕਦੇ ਹੋ ਡਿਜ਼ਾਈਨ ਦੀ, ਜਾਂ ਸਾਡੇ ਵਾਲੇ ਡਿਜ਼ਾਈਨ ਦੇਖ ਸਕਦੇ ਹੋ, YouTube ਤੇ ਦੇਖ ਸਕਦੇ ਹੋ। ਤਾਂ ਸਾਨੂੰ ਨਹੀਂ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਦੇ ਨਾਮ ਤੇ ਸਾਡੀ insta ਆਈਡੀ ਹੈ। insta ਤੇ ਫੋਲੋ ਕਰੋਗੇ ਤਾਂ ਤੁਹਾਨੂੰ ਨਾ ਉੱਥੇ ਕਾਫੀ ਸਾਰੇ ਡਿਜ਼ਾਈਨ ਦੇਖਣ ਨੂੰ ਮਿਲ ਜਾਣਗੇ, ਇਹੋ ਜਿਹੇ ਡਿਜ਼ਾਈਨ ਵੀ ਦੇਖਣ ਨੂੰ ਮਿਲ ਜਾਣਗੇ ਜਿਹੜੇ YouTube ਤੇ ਤੁਹਾਨੂੰ ਨਹੀਂ ਮਿਲਣਗੇ। ਕਿਉਂਕਿ ਕਈ ਵਾਰੀ ਆਪਾਂ ਬੜੀ ਜਲਦੀ ਜਲਦੀ ਵਿੱਚ ਹਨਾ ਕੋਈ ਸੂਟ ਜਿਹੜਾ ਕੋਈ ਆਪਾਂ ਜਲਦੀ ਭੇਜਣੇ ਹੁੰਦੇ ਨੇ, ਪਾਰਸਲ ਲਾਉਣੇ ਹੁੰਦੇ ਨੇ ਹਨਾ, ਵੀ ਉਹ ਆਪਾਂ ਇੰਨੀ ਛੇਤੀ ਮਤਲਬ ਵੀਡੀਓ ਅਪਲੋਡ ਮਤਲਬ ਬਣਾ ਨਹੀਂ ਸਕਦੇ ਹੁੰਦੇ YouTube ਲਈ, ਤਾਂ ਅਸੀਂ ਕੋਈ ਉਹਦੀ ਪਿਕ ਵਗੈਰਾ ਲੈ ਕੇ ਜਾਂ ਵੀਡੀਓ ਮਤਲਬ ਰੀਲ ਵਗੈਰਾ ਬਣਾ ਕੇ ਹਨਾ ਛੋਟੀ ਮੋਟੀ, ਤਾਂ ਆਪਾਂ ਉਹ insta ਤੇ ਪਾ ਦਿੰਦੇ ਆਂਗੇ। ਉੱਥੋਂ ਤੁਹਾਨੂੰ ਕਾਫੀ ਡਿਜ਼ਾਈਨ ਦੇਖਣ ਨੂੰ ਮਿਲ ਜਾਣਗੇ, ਦੇਖ ਕੇ ਸਿਲੈਕਟ ਕਰਕੇ ਆਪਣਾ ਡਿਜ਼ਾਈਨ ਉਦੋਂ ਦਾ ਵੀ ਰੈਡੀ ਕਰਵਾ ਸਕਦੇ ਹੋ। ਆਪਣੀ ਕੋਈ ਡਿਜ਼ਾਈਨਿੰਗ ਆ ਉਹ ਵੀ ਸੇਮ ਰੈਡੀ ਕਰਵਾ ਕੇ ਲੈ ਸਕਦੇ ਹੋ, ਕਿਸੇ ਵੀ ਫੈਬਰਿਕ 'ਚ ਲੈ ਸਕਦੇ ਹੋ, ਵਿਦ ਸਟਿਚਿੰਗ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਲੈ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਕਰਵਾ ਸਕਦੇ ਹੋਗੇ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਨੇਗੇ, ਆਪਾਂ ਵੈਲਵਟ ਦੇ ਵਿੱਚ ਸੂਟ ਲੈ ਕੇ ਆਏ ਆਂਗੇ। ਹੁਣ ਅੱਗੇ ਆਪਾਂ ਹੁਣ ਵੈਲਵਟ ਦੇ ਆਰਡਰ ਆਉਣ ਲੱਗ ਗਏ ਹਨਾ, ਜਿਵੇਂ ਹੁਣ ਵਿਆਹ, ਵੈਲਵਟ ਇੱਕ ਐਦਾਂ ਦਾ ਮਤਲਬ ਆਪਣਾ ਫੈਬਰਿਕ ਆ, ਸਦਾ ਬਹਾਰ ਹੈਗਾ, ਹਰ ਸਾਲ ਚੱਲਦਾਗਾ। ਕੋਈ ਇਹ ਨਹੀਂ ਹੈਗਾ ਵੀ ਵੈਲਵਟ ਆਪਾਂ ਨੂੰ, ਹਾਂ ਵੈਰਾਈਟੀ ਆਪਾਂ ਨੂੰ ਨਵੀਂ ਤੋਂ ਨਵੀਂ ਚ ਆਈ ਜਾਂਦੀ ਵੈਲਵਟ, ਵੈਰਾਈਟੀਆਂ ਇਹਦੀ ਜ਼ਰੂਰ ਬਦਲੀ ਜਾਂਦੀਆਂ ਨੇ, ਚੇਂਜ ਹੋਈ ਜਾਂਦੇ ਨੇ, ਮਤਲਬ ਸੁਪੀਰੀਅਰ ਤੋਂ ਸੁਪੀਰੀਅਰ ਜਿਹੜੀ ਕੁਆਲਿਟੀ ਆ ਉਹ ਆਈ ਜਾਂਦੀ ਹੈਗੀ ਹਰ ਵਾਰ ਹਨਾ। ਇੱਕ ਨਾ ਆਪਾਂ ਨੂੰ ਫੈਬਰਿਕ ਵਧੀਆ ਦੇਖਣ ਨੂੰ ਮਿਲਦਾ ਹੈਗਾ ਵੈਲਵਟ ਦੇ ਵਿੱਚ। ਬਟ ਇਹ ਨਹੀਂ ਹੈਗਾ ਵੀ ਵੈਲਵਟ ਦਾ ਰਿਵਾਜ ਜਾਂਦਾ, ਵੈਲਵਟ ਦਾ ਕਦੇ ਰਿਵਾਜ ਨਹੀਂ ਗਿਆ ਹੈਗਾ। ਹਰ ਸਾਲ ਆਪਾਂ ਪਾਰਟੀ ਵੇਅਰ ਸੂਟ ਵੈਲਵਟ ਦੇ ਜ਼ਰੂਰ ਰੈਡੀ ਕਰਵਾਉਣੇ ਹੈਗੇ, ਮਤਲਬ ਸਦਾ ਬਹਾਰ ਜੇ ਇੱਕ ਇਹ ਐਦਾਂ ਦਾ ਫੈਬਰਿਕ ਆ, ਸਾਰੇ ਫੈਬਰਿਕ ਬਦਲ ਜਾਂਦੇ ਨੇ ਹਨਾ, ਕਰੇਪ ਦਾ ਵੀ ਰਿਵਾਜ ਚਲਾ ਜਾਂਦਾ, ਹੋਰ ਸਿਲਕਾਂ ਸੁਲਕਾਂ ਦੇ ਵੀ ਚਲੇ ਜਾਂਦੇ ਨੇਗੇ, ਹੋਰ ਨਵੇਂ ਫੈਬਰਿਕ ਆ ਜਾਂਦੇ ਨੇ, ਜਿਵੇਂ ਟਿਸ਼ੂ ਵਗੈਰਾ ਹੁਣ ਇਸ ਵਾਰ ਬਹੁਤ ਆਇਆ ਹੋਇਆ ਹੈਗਾ, ਪਰ ਲਾਸਟ ਟਾਈਮ ਉਹ ਨਹੀਂ ਹੈਗਾ ਸੀਗਾ। ਜਿਹੜੀ ਵੈਲਵਟ ਆ ਇਹ ਲਾਸਟ ਟਾਈਮ ਵੀ ਹੈਗੀ ਸੀਗੀ, ਉਸ ਤੋਂ ਲਾਸਟ ਵੀ ਸੀਗੀ, ਹੁਣ ਵੀ ਹੈਗੀ ਆ। ਵੈਲਵਟ ਸਦਾ ਬਹਾਰ ਆ, ਵੈਲਵਟ ਚੱਲਦੀ ਆ। ਅੱਜ ਆਪਾਂ ਤੁਹਾਡੇ ਲਈ ਹਨਾ ਵੈਲਵਟ ਦੇ ਸੂਟ ਲੈ ਕੇ ਆਏ ਆਂਗੇ ਤੇ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਸਾਰੀ ਆਪਾਂ ਕੁਆਲਿਟੀ ਬਾਰੇ ਦੱਸਾਂਗੇ ਵੀ ਆਪਣੇ ਕੋਲ ਡਾਈ ਵਾਲੇ ਵੀ ਨੇਗੇ ਤੇ ਆਪਣੇ ਵਿਦਆਊਟ ਡਾਈ ਵਾਲੇ ਵੀ ਨੇ, ਜੀ ਵੀ ਜਿਹੜੀ ਜਿਹੜੀ ਕੁਆਲਿਟੀ ਆਪਣੇ ਕੋਲ ਹੁੰਦੀ ਹੈਗੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜੀ ਕਿਹੜੀ ਕੁਆਲਿਟੀ ਵਿੱਚ ਤੁਸੀਂ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ, ਕਿਵੇਂ ਰੈਡੀ ਹੋਊਗਾ, ਕਿੰਨੇ ਪ੍ਰਾਈਸ ਦੇ ਵਿੱਚ, ਕਿੰਨਾ ਵੱਧ ਘੱਟ ਹਨਾ, ਮਹਿੰਗਾ ਸਸਤਾ ਕਿਵੇਂ ਬਣੂਗਾ। ਹਾਂਜੀ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਦਿਖਾਉਣਾ ਤੁਹਾਨੂੰ ਆਪਣਾ ਅੱਜ ਜੋ ਪਹਿਲਾ ਸੂਟ ਆ। ਹਾਂਜੀ, ਜਿਹੜਾ ਆਪਣਾ ਪਹਿਲਾ ਸੂਟ ਅੱਜ ਦਾ, ਇਹ ਜਿਹੜਾ ਆਪਾਂ ਨੇ ਤਿਆਰ ਕਰਵਾਇਆ ਹੈਗਾ, ਇਹ ਇਹ ਡਾਈ ਵਾਲੀ ਵੈਲਵਟ ਤੇ ਕਰਵਾਇਆ ਹੈਗਾ। ਇਹ ਜਿਹੜੀ ਵੈਲਵਟ ਆਪਾਂ ਨੂੰ ਵਾਈਟ ਮਿਲਦੀ ਹੈ, ਇਹ ਵਾਈਟ ਦੇ ਵਿੱਚ ਮਿਲਦੀ ਆ ਤੇ ਇਹਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਡਾਈ ਕਰਵਾ ਸਕਦੇ ਆ। ਇਹ ਆਪਣਾ ਸੂਟ ਕਾਸਟਲੀ ਰੈਡੀ ਹੁੰਦਾਗਾ। ਐ ਮੰਨ ਕੇ ਚੱਲੋ ਵੀ ਤਿੰਨ ਹਜ਼ਾਰ ਤੋਂ ਲੈ ਕੇ ਚਾਰ ਹਜ਼ਾਰ ਦੇ ਵਿੱਚ ਵਿੱਚ ਤਾਂ ਆਪਾਂ ਇਹਦੇ ਵਿੱਚ ਵੀ ਕੁਆਲਿਟੀ ਕਈ ਹੁੰਦੀਆਂ ਨੇ ਡਾਈ ਵਾਲੇ ਵਿੱਚ। ਇੱਕ ਘੱਟ ਪ੍ਰਾਈਸ ਵਾਲੀ ਕੁਆਲਿਟੀ ਵੀ ਹੁੰਦੀ ਹੈ ਡਾਈ ਦੇ ਵਿੱਚ, ਉਹਦੀ ਡਾਈ ਵਧੀਆ ਨਹੀਂ ਹੁੰਦੀ, ਉੱਪਰੋਂ ਆਹ ਜਿਹੜੇ ਧਾਗੇ ਆਏ ਹੁੰਦਾ ਉੱਪਰ ਕੱਪੜਾ ਜਿਹਾ ਉਹ ਉਖੜ ਜਾਂਦਾ ਹੈਗਾ। ਇੱਕ ਉਸ ਤੋਂ ਵੀ ਤਿੰਨ ਕੁਆਲਿਟੀ ਦੇ ਵਿੱਚ ਆਉਂਦੀ ਹੈ ਡਾਈ ਵਾਲੀ, ਤੇ ਆਪਾਂ ਜਿਹੜੀ ਸਭ ਤੋਂ ਬੈਸਟ ਕੁਆਲਿਟੀ ਹੈਗੀ ਆਪਾਂ ਉਹ ਲਾਉਣਾ ਹੈਗੇ, ਉਹ ਯੂਜ਼ ਕਰਦੇ ਆਂਗੇ। ਇਹਨੂੰ ਆਪਾਂ ਕਿਸੇ ਵੀ ਕਲਰ 'ਚ ਡਾਈ ਕਰਵਾ ਸਕਦੇ ਹਾਂ, ਕਲਰ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਕਲਰ ਨਿਕਲਦਾ ਨਹੀਂ, ਫੇਂਟ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਕੋਈ ਡੱਬ ਨਹੀਂ ਪੈਂਦੇ ਹੈਗੇ। ਮਤਲਬ ਜਿਹੜੀ ਆਪਣੀ ਵੈਲਵਟ ਹੈਗੀ ਤੇ ਇਹ ਆਪਾਂ ਡਾਈ ਵਾਲੀ ਵੈਲਵਟ ਤੇ ਕਰਾਇਆ। ਇਹਦਾ ਲਾਈਟ ਜਾਂ ਪਰਪਲ ਸ਼ੇਡ ਹੈਗਾ, ਲਾਈਟ ਪਰਪਲ ਸ਼ੇਡ ਦੇ ਵਿੱਚ ਆਪਾਂ ਨੇ ਡਾਈ ਕਰਵਾਇਆ ਹੈਗਾ। ਤੇ ਜਿਹੜੀ ਇਸ ਤੋਂ ਬਾਅਦ ਜਿਹੜੀ ਆਪਣੀ ਹੈਗੀ ਵੈਲਵਟ ਹੈਗੀ, ਇੱਕ ਇਹ ਡਾਈ ਵਾਲੀ ਹੋ ਜਾਂਦੀ ਆ, ਇੱਕ ਆਪਾਂ ਨੂੰ ਮੈਕਰੋ ਨੌਂ ਹਜ਼ਾਰ ਵਾਲੀ ਵੈਲਵਟ ਮਿਲਦੀ, ਉਹਦਾ ਸੂਟ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਉਹ ਆਪਾਂ ਨੂੰ ਐਦਾਂ ਹੀ ਡਾਈ ਕੀਤੀ ਕਰਾਈ ਮਿਲ ਜਾਂਦੀ ਹੈਗੀ। ਉਹ ਆਪਾਂ ਨੂੰ ਵਧੀਆ ਆਪਣੇ ਠੀਕ ਪ੍ਰਾਈਸ ਦੇ ਵਿੱਚ ਆਪਾਂ ਕਹੇ ਮਰਜ਼ੀ ਵਰਕ ਕਰਵਾ ਕੇ, ਵਰਕ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਇਹ ਨਾ ਸਮਝੋ ਵੀ ਪਤਾ ਨਹੀਂ ਹੈਂਡ ਵਰਕ ਨਹੀਂ ਹੋਣਾ ਉਹ ਤੇ ਜਾਂ ਇਹ ਨਹੀਂ ਹੋਣਾ ਉਹ ਨਹੀਂ ਹੋਣਾ, ਆਪਾਂ ਤੁਹਾਨੂੰ ਉਹ ਸੂਟ ਦਿਖਾਵਾਂਗੇ ਤਾਂ ਦੱਸਾਂਗੇ ਸਾਰਾ ਕੁਝ। ਇਹ ਆਪਣੀ ਡਾਈ ਵਾਲੀ ਵੈਲਵਟ ਤੇ ਹੋਇਆ ਹੋਇਆ ਆਪਣਾ ਤਿਆਰ। ਦੇਖੋ ਇਹ ਸ਼ਰਟ ਹੈ ਇਹਦੀ, ਸਾਰਾ ਆਲ ਓਵਰ ਹੀ ਆਪਾਂ ਇਦਾਂ ਡਾਈ ਕਰਵਾਇਆ ਹੈਗਾ। ਇਹ ਇਹਦੇ ਆਪਾਂ ਆਰੀ ਹੈਂਡ ਦਾ ਮਿਕਸ ਵਰਕ ਕਰਵਾਇਆ, ਗੋਲਡਨ ਕਲਰ ਦਾ ਵਰਕ। ਜ਼ਿਆਦਾਤਰ ਆਪਣੇ ਜਿਹੜੇ ਵੈਲਵਟ ਆ ਗਈ ਇਹ ਤੇ ਆਪਾਂ ਹੈਂਡ ਵਰਕ ਹੀ ਕਰਾਵਾਂਗੇ, ਜ਼ਿਆਦਾਤਰ ਹੈਂਡ ਵਰਕ ਹੀ ਚੱਲਦਾ ਵੈਲਵਟ ਦੇ ਉੱਪਰ। ਦੇਖੋ ਐ ਸਾਰੀਆਂ ਬੂਟੀਆਂ ਜੀਆਂ ਨੇ ਆਰੀ ਨਾਲ, ਫਿਰ ਇਹਦੇ ਮੋਤੀ ਦੀ ਫਿਨਿਸ਼ਿੰਗ ਦਿੱਤੀ ਗਈ ਹੈ ਵਿੱਚ ਬੂਟੀਆਂ ਦੀ, ਐਦਾਂ ਮੋਤੀ ਦੀ ਫਿਨਿਸ਼ਿੰਗ ਆ। ਸਾਰੀ ਸ਼ਰਟ 'ਚ ਏਦਾਂ ਬੂਟੀਆਂ ਹੀ ਆਉਣਗੀਆਂ, ਸਾਰੀ ਸ਼ਰਟ 'ਚ ਬੂਟੀਆਂ ਨੇ। ਤੇ ਹੈਵੀ ਵਰਕ ਇਹਦਾ ਆਪਾਂ ਨੂੰ ਬਾਂਹ ਤੇ ਮਿਲੂਗਾ। ਦੇਖੋ ਆਹ ਵਾਲਾ ਵਰਕ ਹੈ ਜਿਹੜਾ ਇਹਦਾ ਬਾਂਹ ਦੇ ਉੱਪਰ ਆਊਗਾ। ਸਾਰੀ ਸ਼ਰਟ 'ਚ ਬੂਟੀਆਂ, ਬਾਂਹ ਤੇ ਹੈਵੀ ਵਰਕ ਪੂਰਾ ਘੁੱਗੀਆਂ ਜੀਆਂ ਵਾਲਾ। ਦੇਖੋ ਕਾਫੀ ਮਤਲਬ ਆਪਣੀ ਅੱਧੀ ਬਾਂਹ ਤੋਂ ਉੱਪਰ ਸਾਰੀ ਬਾਂਹ ਤੇ ਆਉਣ ਵਾਲਾ ਹੋ ਜਾਂਦਾ ਵਰਕ। ਐਦਾਂ ਦੇਖੋ ਕਾਫੀ ਆਪਣਾ ਜ਼ਿਆਦਾ ਵਰਕ ਕੀਤਾ ਹੋਇਆ ਹੈਗਾ। ਆਰੀ ਤੇ ਹੈਂਡ ਦਾ ਮਿਕਸ ਆ, ਸਾਰੇ ਮੋਤੀ ਦੀ ਫਿਨਿਸ਼ਿੰਗ ਆ, ਵਿੱਚ ਥੋੜੀ ਜਿਹੀ ਆਪਣੀ ਛਿੱਪੀ ਨਾਲ ਆ ਗਈ, ਮੋਤੀ ਦੀ ਤੇ ਛਿੱਪੀ ਦੀ ਫਿਨਿਸ਼ਿੰਗ ਆ ਗਈ। ਤੁਸੀਂ ਚਾਹੋ ਤਾਂ ਇਹਨੂੰ ਟੋਟਲ ਹੈਂਡ ਵਰਕ 'ਚ ਵੀ ਕਰਵਾ ਸਕਦੇ ਹੋਗੇ, ਆਰੀ ਹੈਂਡ ਦਾ ਮਿਕਸ ਵੀ ਕਰਵਾ ਸਕਦੇ ਹੋ। ਇਹ ਵਾਲਾ ਵਰਕ ਇਹਦੀ ਬਾਟਮ ਤੇ ਆ ਗਿਆ, ਦੇਖੋ ਐਵੇਂ ਦੀ ਬਾਟਮ ਤੇ ਵਰਕ ਹੋਇਆ ਹੈਗਾ ਤੇ ਉੱਪਰੋਂ ਐ ਡਾਟਸ ਜਿਹੇ ਨੇ ਆਰੀ ਦੇ ਤੇ ਮੂਰੀਆਂ ਤੇ ਵਰਕ ਆ ਗਿਆ ਸਾਰਾ। ਇਹ ਵਾਲਾ ਵਰਕ ਇਹਦੀ ਬਾਟਮ ਤੇ ਹੈਗਾ। ਕਾਫੀ ਸੋਹਣਾ ਆਪਣਾ ਖੂਬਸੂਰਤ ਸੂਟ ਤਿਆਰ ਹੋਇਆ, ਡਾਈ ਵਾਲੀ ਵੈਲਵਟ ਤੇ ਆ ਇਹ। ਤੇ ਇਹ ਜਿਹੜੀ ਵੈਲਵਟ ਇਹਦੀ ਸ਼ਾਈਨ ਜ਼ਿਆਦਾ ਹੁੰਦੀ ਹੈਗੀ, ਕਾਫੀ ਜ਼ਿਆਦਾ ਸ਼ਾਈਨ ਦੇ ਵਿੱਚ ਹੁੰਦਾ ਇਹ। ਇਹ ਤੇ ਆਪਾਂ ਜੇ ਤੁਸੀਂ ਸੂਟ ਰੈਡੀ ਕਰਵਾਉਣਾਗਾ, ਇੱਕ ਗੱਲ ਤੁਹਾਨੂੰ ਹੋਰ ਕਲੀਅਰ ਕਰ ਦੇਣਾ ਚਾਹੁੰਦੇ ਆਂਗੇ ਵੀ ਥੋੜਾ ਜਿਹਾ ਆਪਣਾ ਬ੍ਰਾਈਟ ਕਲਰ ਦੇ ਵਿੱਚ ਹੀ ਕਰਵਾਓ ਵੈਲਵਟ ਤੇ ਸੂਟ, ਜੇ ਤੁਸੀਂ ਹੈਂਡ ਵਰਕ ਕਰਵਾ ਰਹੇ ਹੋਗੇ, ਕਿਉਂਕਿ ਜੇ ਮਸ਼ੀਨ ਵਰਕ ਕਰਾਉਣਾ ਫਿਰ ਤਾਂ ਆਪਾਂ ਥ੍ਰੈਡ ਵਗੈਰਾ ਗੂੜੇ ਲਾ ਦਿੰਦੇ ਹਾਂ ਹਨਾ, ਚਲੋ ਵਧੀਆ ਉਹਦੀ ਗ੍ਰੇਸ ਵਧੀਆ ਆ ਜਾਂਦੀ ਹੈਗੀ। ਜੇ ਆਪਾਂ ਹੁਣ ਗੋਲਡਨ ਕਲਰ ਨਾਲ ਵਰਕ ਕਰਾਵਾਂਗੇ ਤਾਂ ਲਾਈਟ ਕਲਰ ਦੇ ਤਾਂ ਮਤਲਬ ਇੰਨਾ ਜੱਚਦਾ ਨਹੀਂ ਹੈਗਾ, ਉੱਠਦਾ ਨਹੀਂ ਹੈਗਾ ਵਰਕ ਜੇ ਆਪਾਂ ਲਾਈਟ ਕਲਰ ਤੇ ਕਰਾਵਾਂਗੇ ਵੈਲਵਟ ਤੇ। ਤੇ ਇਸ ਲਈ ਆਪਾਂ ਜਿਹੜਾ ਵੈਲਵਟ ਤੇ ਜਿਹੜਾ ਕਲਰ ਲੈਣਾ ਆਪਾਂ ਨੇ, ਉਹ ਥੋੜਾ ਜਿਹਾ ਆਪਾਂ ਬ੍ਰਾਈਟ ਕਲਰ ਲਈਏ, ਥੋੜਾ ਜਿਹਾ ਬ੍ਰਾਈਟ ਕਲਰ ਹੋਵੇ ਤਾਂ ਉਹ ਤੇ ਆਪਣਾ ਜਿਹੜਾ ਗੋਲਡਨ ਵਰਕ ਕਾਫੀ ਜੱਚਦਾ ਹੈਗਾ। ਦੇਖੋ ਹੁਣ ਕਲਰ ਤਾਂ ਆ ਵੀ ਲਾਈਟ ਹੀ ਹੈਗਾ, ਕੋਈ ਜ਼ਿਆਦਾ ਗੂੜਾ ਗੂੜਾ ਕਲਰ ਤਾਂ ਇਹ ਹੈ ਨਹੀਂਗਾ, ਬਟ ਆਪਾਂ ਫਿਰ ਵੀ ਥੋੜੀ ਜਿਹੀ ਬ੍ਰਾਈਟਨੈਸ ਲੈ ਲਈ ਹੈ ਨਾ ਇਹ ਕਲਰ ਦੀ, ਜ਼ਿਆਦਾ ਫਿੱਕਾ ਨਹੀਂ ਕਰਾਇਆ ਹੈਗਾ ਇਹਨੂੰ, ਆਪਾਂ ਲਾਈਟ ਪਰਪਲ ਸ਼ੇਡ ਦੇ ਵਿੱਚ ਕਰਵਾ ਲਿਆ ਇਹ। ਫਿਰ ਦੇਖੋ ਇਹਦੇ ਵਰਕ ਜੱਚ ਵੀ ਰਿਹਾ ਹੈਗਾ, ਜਿਵੇਂ ਤੇ ਵਰਕ ਆ ਉੱਠ ਰਿਹਾ ਹੈਗਾ, ਦੇਖੋ ਗੋਲਡਨ ਕਲਰ ਪਤਾ ਲੱਗ ਰਿਹਾ ਵੀ ਇਹਦੇ ਪਿਆ ਹੋਇਆ ਹੈਗਾ। ਨਹੀਂ ਜਿਹੜਾ ਗੋਲਡਨ ਕਲਰ ਆ ਨਾ ਫਿੱਕੇ ਰੰਗ ਦੇ ਵਿੱਚ ਹੀ ਵੜ ਜਾਂਦਾ ਹੈਗਾ ਇਹਦੇ ਵੈਲਵਟ ਦੇ, ਇਹਨਾਂ ਜ਼ਿਆਦਾ ਉੱਠਦਾ ਨਹੀਂ ਹੈਗਾ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਆਪਾਂ ਨੇ ਕੰਟਰਾਸਟ ਕਰਵਾਇਆ, ਦੇਖੋ ਦੋ ਕਲਰ ਦਾ, ਇੱਕ ਸਾਈਡ ਤੋਂ ਆਪਾਂ ਨੇ ਪੈਰਟ ਇਹਨੂੰ ਡਾਈ ਕਰਵਾ ਲਿਆ, ਇੱਕ ਕਲਰ ਤੋਂ ਆਪਾਂ ਨੇ ਇਹਨੂੰ ਦੇਖੋ ਇਦਾਂ ਪਰਪਲ ਡਾਈ ਕਰਵਾ ਲਿਆ। ਪਰਪਲ ਤੇ ਪੈਰਟ ਆਪਾਂ ਨੇ ਟੂ ਸ਼ੇਡ ਦਾ ਆਪਾਂ ਨੇ ਦੁਪੱਟਾ ਕਰਵਾਇਆਗਾ। ਇੱਕ ਬਸ ਆਪਾਂ ਆਏ ਆ ਵੀ ਇਹਨੂੰ ਡਿਫਰੈਂਟ ਜਿਹੀ ਲੁੱਕ ਦੇਤੀ ਹਨਾ, ਸਾਰਾ ਆਲ ਓਵਰ ਜਾਂ ਸਾਰਾ ਕੁਝ ਕਰਨ ਦੇ ਨਾਲੋਂ ਆਪਾਂ ਨੇ ਡਿਫਰੈਂਟ ਜਿਹੀ ਲੁੱਕ ਬਣਾ ਲਈ। ਤੇ ਮੋਤੀਆਂ ਵਾਲੀ ਦੇਖੋ ਇਹਦੇ ਗੋਟੇ ਨਾਲ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ, ਕਿਉਂਕਿ ਇਹਦੇ ਵਿੱਚ ਮੋਤੀ ਦਾ ਵਰਕ ਜ਼ਿਆਦਾ ਹੋਇਆ ਹੋਇਆ ਸੀਗਾ, ਸੂਟ ਦੇ ਵਿੱਚ ਕਾਫੀ ਵਰਕ ਸੀ ਮੋਤੀ ਦਾ, ਤਾਂ ਕਰਕੇ ਆਪਾਂ ਨੂੰ ਉਦੋਂ ਦੀ ਫਿਨਿਸ਼ਿੰਗ ਦਿੱਤੀ ਆ। ਦੁਪੱਟਾ ਆਪਾਂ ਨੇ ਕੰਟਰਾਸਟ ਕਰਾ ਲਿਆ। ਹੁਣ ਇਹੀ ਵਰਕ ਤੁਸੀਂ ਆਪਣੇ ਕਿਸੇ ਹੋਰ ਫੈਬਰਿਕ ਤੇ ਵੀ ਕਰਵਾ ਸਕਦੇ ਹੋ, ਵੈਲਵਟ ਤੇ ਕਰਵਾਉਣਾ ਤੁਸੀਂ ਇਹ ਵੈਲਵਟ ਤੇ ਵੀ ਕਰਵਾ ਸਕਦੇ ਹੋ, ਤੇ ਆਪਣੀ ਜਿਹੜੀ ਦੂਸਰੀ ਨਾ ਮੈਕਰੋ ਨੌਂ ਹਜ਼ਾਰ ਹਜ਼ਾਰ ਵਾਲੀ ਵੈਲਵਟ ਹੁੰਦੀ ਹੈ ਜਿਹੜੀ ਡਾਈ ਕੀਤੀ ਕਰਾਈ ਆਪਾਂ ਨੂੰ ਆਉਂਦੀ ਆ, ਤੁਸੀਂ ਉਹ ਤੇ ਵੀ ਕਰਵਾ ਸਕਦੇ ਹੋ। ਦੇਖੋ ਇਹ ਸੂਟ ਤੁਹਾਨੂੰ ਦਿਖਾਤਾ ਮੈਂ, ਇਹ ਹੁਣ ਆਪਣਾ ਡਾਈ ਵਾਲਾ ਸੂਟ ਸੀਗਾ, ਇਹ ਤੁਸੀਂ ਤੁਹਾਨੂੰ ਮੈਂ ਸਾਰਾ ਕੁਝ ਦੱਸ ਚੁੱਕੀ ਹਾਂਗੀ ਨਾ ਇਹਦੇ ਬਾਰੇ। ਤੇ ਹੁਣ ਮੈਂ ਤੁਹਾਨੂੰ ਦੂਸਰਾ ਸੂਟ ਦਿਖਾਉਣਾ ਇੱਕ ਮੈਕਰੋ ਨੌਂ ਹਜ਼ਾਰ ਵਾਲਾ ਆਪਣਾ। ਦੇਖੋ ਇਹ ਵਾਲਾ ਸੂਟ ਆਪਣਾ, ਇਹ ਵਾਲੇ ਤੁਹਾਨੂੰ ਬਸ ਇੱਕ ਮੈਂ ਦਿਖਾਉਣੀ ਹੈਗੀ ਇੱਕ ਚੀਜ਼, ਇਹ ਬਸ ਫਰਕ ਹੀ ਇਹਦਾ ਵੀ ਇਹ ਵਾਲਾ ਦੇਖੋ ਆਪਣਾ ਮੈਕਰੋ ਨੌਂ ਹਜ਼ਾਰ ਦਾ ਵੈਲਵਟ, ਇਹ ਚ ਹੁਣ ਤੁਸੀਂ ਆਪੇ ਤੁਹਾਨੂੰ ਦੇਖ ਕੇ ਪਤਾ ਚੱਲ ਜੂਗਾ ਵੀ ਕੀ ਫਰਕ ਹੈਗਾ। ਇਹ ਵਾਲੇ ਆਪਣੇ ਡਾਈ ਵਾਲੀ ਵੈਲਵਟ ਵਾਲਾ ਸੂਟ ਹੈਗਾ, ਇਹ ਵਾਲਾ ਆਪਣਾ ਡਾਈ ਜਿਹੜੀ ਕੀਤੀ ਕਰਾਈ ਆਪਣੀ ਵੈਲਵਟ ਆਉਂਦੀ ਆ ਉਹ ਵਾਲਾ ਸੂਟ ਆ। ਹੁਣ ਇਹ ਦੋਨਾਂ ਟੀ ਤੁਸੀਂ ਇਹ ਨਾ ਸਮਝਿਓ ਵੀ ਪਤਾ ਨਹੀਂ ਹੈਂਡ ਵਰਕ ਆਪਾਂ ਇਸੇ ਤੇ ਕਰਵਾ ਸਕਦੇ ਹਾਂ ਜੀ, ਇਸੇ ਦੀ ਗ੍ਰੇਸ ਜ਼ਿਆਦਾ ਆਉਂਦੀ ਆ। ਜੇ ਹੁਣ ਇਹ ਆਪਾਂ ਨੂੰ ਫੈਬਰਿਕ ਸਸਤਾ ਮਿਲਦਾ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੇ ਕੋਈ ਵਰਕ ਖਰਾਬ ਹੋ ਜਾਊਗਾ ਜਾਂ ਕੁਝ ਹੋ ਜਾਊਗਾ। ਤੇ ਆਪਾਂ ਹੈਂਡ ਦਾ ਵੀ, ਆਰੀ ਦਾ ਵੀ, ਥ੍ਰੈਡ ਦਾ ਵੀ, ਕਿਵੇਂ ਮਰਜ਼ੀ ਕਿੰਨਾ ਮਰਜ਼ੀ ਹੈਵੀ ਤੋਂ ਹੈਵੀ ਸੂਟ ਤਿਆਰ ਕਰਾ ਲਈ, ਭਾਵੇਂ ਬ੍ਰਾਈਡਲ ਸੂਟ ਤਿਆਰ ਕਰਵਾ ਲਓ ਇਹ ਤੇ, ਤਾਂ ਵੀ ਇਹ ਤੇ ਆਹ ਵਾਲੀ ਵੈਲਵਟ ਤੇ ਬਣ ਜਾਊਗਾ, ਤਾਂ ਵੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਬਸ ਇੱਕ ਸ਼ਾਈਨ ਦਾ ਮਾਰਾ ਅਗਲਾ ਵੀ ਸਾਨੂੰ ਹਨਾ ਵੀ ਚਲੋ ਆਪਣੀ ਆਹ ਵਾਲੀ ਵੈਲਵਟ ਦੀ ਸ਼ਾਈਨ ਕਾਫੀ ਹੁੰਦੀ ਹੈਗੀ, ਤਾਂ ਇੱਕ ਅਲੱਗ ਜਿਹੀ ਚੀਜ਼ ਦੇਖਣ ਨੂੰ ਮਿਲਦੀ ਆ ਆਪਾਂ ਨੂੰ, ਅਲੱਗ ਜਿਹਾ ਫੈਬਰਿਕ ਮਿਲਦਾ ਹਨਾ, ਤਾਂ ਕਰਕੇ ਉਹ ਚੀਜ਼ ਬਣ ਜਾਂਦੀ ਹੈ ਵੀ ਜਿਵੇਂ ਅਗਲਾ ਪਸੰਦ ਕਰਦਾ ਵੀ ਸਿਲਕ ਵੈਲਵਟ ਤੇ ਆਪਾਂ ਕਰਵਾਉਣਾ, ਇਹਨੂੰ ਸਿਲਕ ਵੈਲਵਟ ਬੋਲਿਆ ਜਾਂਦਾ, ਇਹਨੂੰ ਮੈਕਰੋ ਨੌਂ ਹਜ਼ਾਰ ਵੈਲਵਟ ਬੋਲਿਆ ਜਾਂਦਾ ਹੈਗਾ।
ਜਿਹੜਾ ਆਪਣਾ ਇਹ ਸੂਟ ਆ ਦੇਖੋ, ਇਹ ਆਪਣਾ ਗੋਟਾ ਪੱਤੀ ਨਾਲ ਤਿਆਰ ਹੋਇਆ ਹੈਗਾ, ਆਰੀ ਵਰਕ ਤੇ ਗੋਟਾ ਪੱਤੀ ਦਾ ਵਰਕ ਹੈ। ਤੇ ਇਹਦਾ ਜਿਹੜਾ ਕਲਰ ਆ ਇਹ ਮੋਰ ਪੰਖੀ ਕਲਰ ਹੈਗਾ, ਮੋਰ ਪੰਖੀ ਕਲਰ ਤੇ ਤਿਆਰ ਹੋਇਆ ਹੈਗਾ। ਮੈਕਰੋ ਨੌਂ ਹਜ਼ਾਰ ਵਾਲੀ ਵੈਲਵਟ ਆ ਇਹ, ਜਿਹੜੀ ਆਪਾਂ ਨੂੰ ਡਾਈ ਕੀਤੀ ਕਰਾਈ ਮਿਲਦੀ ਆ। ਇਹ ਆਪਣਾ ਸੂਟ ਵਧੀਆ ਠੀਕ ਪ੍ਰਾਈਸ ਦੇ ਵਿੱਚ, ਨਾਰਮਲ ਪ੍ਰਾਈਸ ਦੇ ਵਿੱਚ ਰੈਡੀ ਹੋ ਜਾਂਦਾ ਹੈਗਾ। ਦੇਖੋ ਐਦਾਂ ਤੇ ਸੈਂਟਰ ਪੈਨਲ ਬਣੇ ਹੋਏ ਨੇਗੇ, ਸੈਂਟਰ ਪੈਨਲਾਂ ਦੇ ਵਿੱਚ ਆਹ ਵਾਲੇ ਬੂਟੇ ਨੇਗੇ ਤੇ ਫਿਰ ਇਹਦੇ ਗੋਟਾ ਪੱਤੀ ਦਾ ਵਰਕ ਆ ਦੇਖੋ, ਨਾਲ ਆਰੀ ਦਾ ਵਰਕ ਆ ਤੇ ਨਾਲ ਗੋਟਾ ਪੱਤੀ ਦਾ ਵਰਕ ਆ ਤੇ ਨਾਲ ਸਿੱਪੀ ਦੀ ਫਿਨਿਸ਼ਿੰਗ ਆ ਗਈ, ਸਿੱਪੀ ਦੀ ਫਿਨਿਸ਼ਿੰਗ ਹੋਈ ਹੋਈ ਹੈਗੀ। ਘੇਰੇ ਤੇ ਵਰਕ ਆ ਗਿਆ ਦੇਖੋ ਏਦਾਂ ਸਾਰਾ, ਫਿਰ ਉੱਪਰ ਨੂੰ ਇੱਕ ਫਲਾਰ ਆ ਗਿਆ ਵੱਡਾ ਸਾਰਾ, ਫਿਰ ਇਹਦੇ ਸੈਂਟਰ ਪੈਨਲ ਆ ਗਏ ਤੇ ਇਹ ਵਾਲਾ ਵਰਕ ਇਹਦੀ ਬਾਂਹ ਦੇ ਉੱਪਰ ਮਿਲੂਗਾ। ਜਿਵੇਂ ਘੇਰੇ ਤੇ ਵਰਕ ਆ ਸੇਮ ਉਦਾਂ ਬਾਂਹ ਦੇ ਉੱਪਰ ਮਿਲੂਗਾ ਤੇ ਜਿੱਦਾਂ ਹੀ ਬਾਹਾਂ ਦੇ ਉੱਪਰ ਹੈਗਾ ਉਦਾਂ ਹੀ ਆਪਾਂ ਨੂੰ ਇਹਦੀ ਬਾਟਮ ਦੇ ਉੱਪਰ ਮਿਲੂਗਾ। ਦੇਖੋ ਆਹ ਵਾਲਾ ਵਰਕ ਇਹਦੀ ਬਾਟਮ ਤੇ ਹੈਗਾ। ਤੇ ਇਹਦੇ ਨਾਲ ਆਪਾਂ ਨੇ ਸੌਫਟ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈਗਾ ਉਹ ਰੈਡੀ ਕਰਵਾਇਆ ਹੈਗਾ। ਸੌਫਟ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਗੋਲਡਨ ਕਲਰ ਦੇ ਗੋਟੇ ਨਾਲ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਖੂਬਸੂਰਤ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ ਇਹ ਮੈਕਰੋ ਨੌਂ ਹਜ਼ਾਰ ਵਾਲੀ ਵੈਲਵਟ ਤੇ। ਇਹ ਤੇ ਆਪਾਂ ਹੈਂਡ ਵਰਕ ਦੇ ਸੂਟ ਵੀ ਕਾਫੀ ਤਿਆਰ ਕਰਵਾਏ ਨੇ, ਕਾਫੀ ਸਾਰੇ ਆਪਾਂ ਨੇ ਇਹਦੇ ਉੱਤੇ ਮਸ਼ੀਨ ਦੇ ਵੀ ਕਰਵਾਏ ਨੇਗੇ ਹਨਾ। ਇਹ ਇੰਨਾ ਵਧੀਆ ਆਪਣਾ ਸੁਪੀਰੀਅਰ ਫੈਬਰਿਕ ਹੈਗਾ, ਇਹਨੂੰ ਕੁਝ ਨਹੀਂ ਹੁੰਦਾ ਹੈਗਾ। ਹਾਂ ਇਹ ਜ਼ਰੂਰ ਆ ਵੀ ਆਪਾਂ ਕੁਆਲਿਟੀ ਵਾਈਜ਼ ਵਧੀਆ ਲਈਏ ਮੈਕਰੋ ਨੌਂ ਹਜ਼ਾਰ ਵਾਲੀ ਵੈਲਵਟ ਜਿਹੜੀ, ਤੇ ਇਹ ਆਪਾਂ ਨੂੰ ਘਟੀਆ ਕੁਆਲਿਟੀ ਦੇ ਵਿੱਚ ਵੀ ਆਉਂਦੀ ਹੈਗੀ, ਉਹ ਆਪਾਂ ਹਨਾ ਦੇਖ ਪਰਖ ਕੇ ਲੈ ਸਕਦੇ ਹੈਗੇ। ਕਾਫੀ ਸੋਹਣਾ ਆਪਣਾ ਖੂਬਸੂਰਤ ਡਿਜ਼ਾਈਨ ਹੈਗਾ। ਅਗਰ ਸਾਨੂੰ ਸੇਮ ਪਸੰਦ ਆ, ਸੇਮ ਫੈਬਰਿਕ ਤੇ ਸੇਮ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ ਇਹ ਵਾਲਾ ਵੀ ਆਪਣਾ ਵੈਲਵਟ ਤੇ ਬਣਿਆ ਹੋਇਆ, ਇਹ ਆਪਾਂ ਨੇ ਕੰਟਰਾਸਟ ਕਰਵਾਇਆ ਹੈਗਾ। ਬੇਬੀ ਪਿੰਕ ਦੀ ਜਿਹੜੀ ਆਹ ਬਾਟਮ ਹੈਗੀ, ਇਹਦੀ ਬਾਟਮ ਆ ਜਿਹੜੀ ਇਹ ਟੈਬੀ ਸਿਲਕ ਦੀ ਆ, ਬਾਟਮ ਟੈਬੀ ਸਿਲਕ ਦੀ ਆ। ਜਿਹੜੀ ਸ਼ਰਟ ਹੈਗੀ ਇਹ ਆਪਣੀ ਮੈਕਰੋ ਨੌਂ ਹਜ਼ਾਰ ਵਾਲੀ ਵੈਲਵਟ ਦੀ ਆ। ਇਹ ਤੇ ਵੀ ਆਪਣਾ ਆਰੀ ਵਰਕ ਦਾ ਵਰਕ ਹੋਇਆ ਹੈ ਸਾਰਾ, ਆਰੀ ਵਰਕ ਨਾਲ ਤਿਆਰ ਹੋਇਆ ਹੈ ਸਾਰਾ ਸੂਟ। ਇਹ ਵਾਲਾ ਸ਼ਰਟ ਤੇ ਵਰਕ ਆ ਗਿਆ ਦੇਖੋ, ਇਹ ਵਾਲਾ ਵਰਕ ਦੇਖੋ ਇਹਦੀ ਸ਼ਰਟ ਤੇ ਹੈਗਾ, ਆਰੀ ਵਰਕ ਨਾਲ ਤਿਆਰ ਹੋਇਆ ਇਹ ਆਪਣਾ ਸਾਰਾ ਸੂਟ ਜਿਹੜਾ ਟੋਟਲ ਹਾਰੀ ਆਰੀ ਦੇ ਵਿੱਚ ਬਣਿਆ ਹੋਇਆ, ਆਰੀ ਥ੍ਰੈਡ ਨਾਲ ਵਰਕ ਹੋਇਆ ਹੈ ਸਾਰਾ, ਯੈਲੋ ਤੇ ਆਪਣਾ ਪਿੰਕ ਕਲਰ ਦਾ। ਤੇ ਇਹ ਵਾਲਾ ਵਰਕ ਦੇਖੋ ਇਹਦੀ ਬਾਂਹ ਦੇ ਉੱਪਰ ਆਊਗਾ, ਆਹ ਇਹਦੀ ਬਾਂਹ ਦੇ ਉੱਪਰ ਆਊਗਾ। ਤੇ ਇਹਦੇ ਨਾਲ ਆਪਾਂ ਕੰਟਰਾਸਟ ਬਾਟਮ ਰੱਖੀ ਹੈਗੀ, ਤੁਸੀਂ ਐਦਾਂ ਵੀ ਰੈਡੀ ਕਰਵਾ ਸਕਦੇ ਹੋ। ਜੇ ਤੁਸੀਂ ਕਈ ਵਾਰੀ ਹਨਾ ਵੀ ਕਸਟਮਰ ਦੀ ਡਿਮਾਂਡ ਹੁੰਦੀ ਹੈ ਵੀ ਸਾਥੋਂ ਹਨਾ ਵੀ ਜ਼ਿਆਦਾ ਹਨਾ ਭਾਰੀ ਸਲਵਾਰ ਵੀ ਵੈਲਵਟ ਦੀ ਥੋੜੀ ਜਿਹੀ ਹੈਵੀ ਹੋ ਜਾਂਦੀ ਹੈ, ਸਾਥੋਂ ਰੱਖੀ ਨਹੀਂ ਜਾਂਦੀ ਹੈਗੀ, ਤਾਂ ਤੁਸੀਂ ਐਦਾਂ ਆਪਣਾ ਕਿਸੇ ਹੋਰ ਫੈਬਰਿਕ ਦੇ ਵਿੱਚ ਵੀ ਬਾਟਮ ਲਗਵਾ ਕੇ ਲੈ ਸਕਦੇ ਹੋ। ਦੇਖੋ, ਹੁਣ ਇਹਨਾਂ ਨੇ ਆਪਣੀ ਟੈਬੀ 'ਚ ਬਾਟਮ ਲਗਵਾ ਲਈ, ਸ਼ਰਟ ਜਿਹੜੀ ਵੈਲਵਟ 'ਚ ਕਰਵਾ ਲਈ। ਤੁਸੀਂ ਵੀ ਐਦਾਂ ਆਪਣਾ ਕੰਟਰਾਸਟ ਕਿਸੇ ਹੋਰ ਫੈਬਰਿਕ ਫੈਬਰਿਕ ਦੇ ਨਾਲ ਕਰਵਾ ਸਕਦੇ ਹੋਗੇ। ਇਹ ਸਲਵਾਰ ਤੇ ਵਰਕ ਆ ਗਿਆ, ਇਹ ਸਾਰਾ ਆਰੀ ਨਾਲ ਵਰਕ ਆ ਜਿਹੜਾ ਸ਼ਰਟ ਤੇ ਆ ਗਿਆ, ਬਾਹਾਂ ਤੇ ਆ ਗਿਆ। ਬਹੁਤ ਹੀ ਜ਼ਿਆਦਾ ਖੂਬਸੂਰਤ ਸੋਹਣਾ ਆਪਣਾ ਤਿਆਰ ਹੋਇਆਗਾ। ਕਲਰ ਕਾਫੀ ਮਿਲ ਜਾਂਦੇ ਨੇ ਆਪਾਂ ਨੂੰ ਵੈਲਵਟ ਦੇ ਵਿੱਚ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ ਆਪਾਂ ਨੂੰ ਕਲਰ ਨਹੀਂ ਮਿਲਣੇ। ਕਲਰ ਤੁਸੀਂ ਇੱਕ ਤੋਂ ਚੜ੍ਹਦਾ ਤੋਂ ਚੜ੍ਹਦਾ ਜਿਹੜਾ ਕਲਰ ਹੈ ਚ ਲੈ ਸਕਦੇ ਹੋ, ਲਾਈਟ ਤੋਂ ਲਾਈਟ ਲੈ ਸਕਦੇ ਹੋ, ਡਾਰਕ ਤੋਂ ਡਾਰਕ ਕਲਰ ਲੈ ਸਕਦੇ ਹੋ। ਵੈਲਵਟ 'ਚ ਕਾਫੀ ਕਲਰ ਮਿਲਦੇ ਨੇ ਆਪਾਂ ਨੂੰ। ਹਾਂਜੀ, ਜਿਹੜਾ ਨੈਕਸਟ ਸੂਟ ਹੈ ਆਪਣਾ, ਇਹ ਵੀ ਆਪਣਾ ਮੈਕਰੋ ਵਾਲੀ ਵੈਲਵਟ ਤੇ ਹੈਗਾ। ਇਹ ਆਪਣਾ ਮਸ਼ੀਨ ਵਰਕ ਦਾ ਹੈਗਾ। ਉਹ ਆਪਣਾ ਦੇਖੋ ਆਰੀ ਦੇ ਸੀਗੇ ਸੂਟ ਸਾਰੇ, ਇਹ ਹੁਣ ਆਪਣਾ ਮਸ਼ੀਨ ਵਰਕ ਦਾ ਸੂਟ ਹੈਗਾ। ਹਾਂਜੀ, ਦੇਖੋ ਇਹ ਜਿਹੜਾ ਕਲਰ ਹੈਗਾ, ਇਹ ਗ੍ਰੀਨ ਮਹਿੰਦੀ ਕਲਰ ਦੇ ਉੱਪਰ ਤਿਆਰ ਕਰਵਾਇਆ ਆਪਾਂ ਨੇ ਸੂਟ। ਮੈਕਰੋ ਨੌਂ ਹਜ਼ਾਰ ਵਾਲੀ ਜਿਹੜੀ ਵੈਲਵਟ ਆ, ਉਹ ਤੇ ਆਪਾਂ ਰੈਡੀ ਕਰਵਾਇਆ। ਇਹ ਮਸ਼ੀਨ ਵਰਕ ਦਾ ਸੂਟ ਆ। ਪਹਿਲਾਂ ਵਾਲੇ ਸੂਟ ਆਪਾਂ ਤੁਹਾਨੂੰ ਆਰੀ ਦੇ ਸੂਟ ਦਿਖਾਏ ਸੀਗੇ, ਹੈਂਡ ਆਰੀ ਦੇ ਮਿਕਸ ਦਿਖਾਏ ਸੀ ਨਾ ਵੀ ਹੈਂਡ। ਦੇਖੋ, ਇਦਾਂ ਆਪਾਂ ਤੇ ਮਸ਼ੀਨ ਵਰਕ ਨਾਲ ਵੀ ਤਿਆਰ ਕਰਵਾ ਸਕਦੇ ਆ। ਇਹ ਆਪਾਂ ਸੈਂਟਰ ਪੈਨਲ ਨਾਲ ਦੇਖੋ, ਨਾਲੇ ਆਪਣਾ ਇਹ ਠੀਕ ਜੇ ਨਾਰਮਲ ਜੇ ਪ੍ਰਾਈਸ ਦੇ ਵਿੱਚ ਤਿਆਰ ਹੋ ਜਾਊਗਾ ਸੂਟ। ਦੇਖੋ, ਮਸ਼ੀਨ ਵਰਕ ਨਾਲ ਇਦਾਂ ਸੈਂਟਰ ਪੈਨਲ ਪਵਾਏ ਹੋਏ ਨੇਗੇ ਵੈਲਵਟ ਤੇ, ਸਾਰਾ ਥ੍ਰੈਡ ਵਰਕ ਆ ਇਹ ਆਪਣਾ ਮਸ਼ੀਨ ਨਾਲ ਤਿਆਰ ਹੋਇਆ ਹੋਇਆ ਹੈਗਾ। ਤੇ ਇਹ ਵਾਲੀ ਦੇਖੋ ਵਰਕ ਜਿਹੜਾ ਤੇ ਬਾਂਹ ਦੇ ਉੱਪਰ ਆ ਜਾਊਗਾ, ਆਹ ਸੇਮ ਬਾਂਹ ਤੇ ਆ ਜਾਊਗਾ। ਜਿਵੇਂ ਸੈਂਟਰ ਪੈਨਲ ਬਣੇ ਹੋਏ ਨੇ, ਉਦਾਂ ਹੀ ਬਾਂਹ ਦੇ ਉੱਪਰ ਵਰਕ ਆ। ਤੁਸੀਂ ਆਪਣਾ ਇਦਾਂ ਮਸ਼ੀਨ ਵਰਕ ਦਾ ਡਿਜ਼ਾਈਨ ਵੀ ਆਪਣੇ ਵੈਲਵਟ ਤੇ ਕਰਵਾ ਕੇ ਲੈ ਸਕਦੇ ਹੋ ਹਨਾ, ਕਿਉਂਕਿ ਜਿਹੜਾ ਵੈਲਵਟ ਦੇ ਉੱਪਰ ਆਪਾਂ ਕੋਈ ਵੀ ਵਰਕ ਕਰਵਾ ਸਕਦੇ ਆ ਇਹਦੇ ਉੱਪਰ। ਤਾਂ ਇਹ ਆਏ ਨਹੀਂ ਹੈਗਾ ਵੀ ਆਪਾਂ ਇਹ ਤੇ ਜਾਂ ਕੱਲਾ ਹੈਂਡ ਵਰਕ ਹੀ ਕਰਾਉਣਾ ਜਾਂ ਆਰੀ ਕਰਾਉਣਾ, ਆਪਾਂ ਮਸ਼ੀਨ ਵਰਕ ਦਾ ਵੀ ਹੈਵੀ ਤੋਂ ਹੈਵੀ ਡਿਜ਼ਾਈਨ ਆਪਾਂ ਇਹ ਤੇ ਰੈਡੀ ਕਰਵਾ ਸਕਦੇ ਹਾਂ। ਅਗਰ ਤੁਹਾਨੂੰ ਇਦਾਂ ਦੀ ਡਿਜ਼ਾਈਨਿੰਗ ਪਸੰਦ ਨੇ ਤਾਂ ਤੁਸੀਂ ਹਨਾ ਆਪਣਾ ਮਸ਼ੀਨ ਵਰਕ ਵਾਲਾ ਕੋਈ ਵੀ ਡਿਜ਼ਾਈਨ ਆ ਜਿਹੜਾ ਦੇਖ ਕੇ ਸਿਲੈਕਟ ਕਰਕੇ ਵੈਲਵਟ ਤੇ ਸੂਟ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਇਹ ਆਪਾਂ ਤੁਹਾਨੂੰ ਹੁਣ ਡਾਈ ਵਾਲੀ ਵੈਲਵਟ ਬਾਰੇ ਵੀ ਦੱਸ ਚੁੱਕੇ ਆਂਗੇ, ਮੈਕਰੋ ਵਾਲੀ ਵੀ ਦੱਸ ਦੱਸ ਚੁੱਕੇ ਆਂਗੇ। ਮਹਿੰਗੀ ਜਿਹੜੀ ਆਪਾਂ ਨੂੰ ਡਾਈ ਵਾਲੀ ਪੈਂਦੀ ਆ, ਜਿਹੜਾ ਸਸਤਾ ਗਾ ਆਪਾਂ ਨੂੰ ਜਿਹੜੀ ਡਾਈ ਕੀਤੀ ਕਰਾਈ ਹੁੰਦੀ ਆ ਆਪਾਂ ਨੂੰ ਉਹ ਪੈਂਦਾ ਗਾ। ਹੁਣ ਜਿਵੇਂ ਵੀ ਤੁਹਾਨੂੰ ਕੋਈ ਪਸੰਦ ਹੋਇਆ, ਜਿਵੇਂ ਵੀ ਤੁਸੀਂ ਆਪਣਾ ਕੋਈ ਪਾਰਟੀ ਵੀਅਰ ਸੂਟ ਰੈਡੀ ਕਰਵਾਉਣਾ, ਡੇਲੀ ਰੂਟੀਨ ਦੇ ਵਿੱਚ ਪਾਉਣ ਲਈ ਸੂਟ ਰੈਡੀ ਕਰਵਾਉਣਾਗਾ, ਤਾਂ ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਸਾਰਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ ਤੇ ਸਕਰੀਨਸ਼ਾਟ ਭੇਜ ਕੇ ਆਪਣਾ WhatsApp ਤੇ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।